ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਜੀ।
ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ, ਪਿੰਡ ਸੁਰਜੀਤਪੁਰਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ ਆ ਜੀ।
ਨੇੜੇ ਪਿੰਡ ਬਈ?
ਨੇੜੇ ਜਲਾਲ ਰਹਿ ਗਿਆ, ਦਿਆਲਪੁਰਾ ਭਾਈ ਕਾ ਰਹਿ ਗਿਆ ਜੀ।
ਮੋਬਾਈਲ ਨੰਬਰ ਬੋਲ ਦਿਓ।
90410 88878 ਜੀ।
ਠੀਕ ਹੈ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ ਵੱਡੇ ਕੱਦ ਵਾਲੀ, ਕਿਹੜਾ ਸੂਆ ਬਾਈ?
ਇਹ ਤੀਜੇ ਲਈ ਮਤਲਬ ਕਿ ਸੂੰਦੀ ਹੁਣ।
ਠੀਕ ਆ ਬਾਈ।
ਹਾਂਜੀ, ਤੇ ਜਰਸੀ ਕ੍ਰਾਸ ਚ ਆ ਗਈ ਇਹ।
ਜਰਸੀ ਕ੍ਰਾਸ, ਤੀਜਾ ਸੂਆ ਸੂੰਦੀ ਹੈ। ਦਿਨ ਕਿੰਨੇ ਲਊ ਬਾਈ?
ਦਿਨ ਵਾ 5-4 ਦਿਨ ਲੈਂਦੀ ਹੈ ਜੀ।
5 ਤੋਂ 4 ਦਿਨਾਂ ਦੀ ਕੱਚੀ ਹੈ। ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਦੁੱਧ ਇਹਨੇ ਦਿੱਤਾ ਜੀ 22 ਲੀਟਰ ਦਾ ਜੀ।
ਨਾੜਾਂ ਨੂੜਾਂ ਫੁੱਲ ਆ?
ਹਾਂ, ਪੂਰੀਆਂ ਹੀ ਜਾ, ਮਤਲਬ ਕਿ ਦੁੱਧ ਵੀ
ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਗਿੱਠ ਗਿੱਠ ਤੇ ਥਣ ਲੱਗਿਆ।
ਬਾਕੀ ਠੰਡੀ ਠੁੰਡੀ ਐ ਨਹੀਂ ਖਰਾਬ ਕਰਨ ਵਾਲੀ।
ਠੰਡੀ ਦੇਖੋ ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਤੇ ਨਾੜ ਦੇਖ ਦੁੱਧ ਵਾਲੀ ਬਾਈ, ਵੱਡੀ ਨਾੜ ਚੈੱਕ ਕਰੋ।
ਜਿਵੇਂ ਮਰਜ਼ੀ। ਬਾਕੀ ਥਣ ਥੁਣ ਵੇਖ ਲਓ ਕਿੱਡਾ ਸੋਹਣਾ ਚੰਗਾ। ਦੁੱਧ 24-25 ਕਿਲੋ ਪਾਊ ਐਤਕੀ।
ਠੀਕ ਹੈ ਬਾਈ।
ਬਾਕੀ ਸ਼ਾਈਨਿੰਗ ਸ਼ੂਨਿੰਗ ਪਿੰਡੇ ਤੇ ਵੇਖ ਲਓ।
ਢਿੱਲਾਂ ਦਿਖਾ ਦੇ ਬਾਈ, ਪਛਾਂ ਤੋਂ ਲੇਵਾ ਖਿੱਚ ਕੇ ਦਿਖਾ ਦੇ। ਲੈ ਰਬੜ ਵਾਂਗੂ ਵਾਧਾ, ਸਾਰੀਆਂ ਬਲ ਢਿੱਲਾਂ ਕੱਢੋ, ਪੂਰਾ ਪੰਡ ਵਾਲਾ ਲੇਵਾ ਬਣਾ ਕੇ ਨਾ ਫੇਰ ਸੂਣਾ ਕਰਮ ਵਾਲੀ।
ਸਹੀ ਗੱਲ ਹੈ, ਭਰਨਾ
ਤੇ ਵਿੱਥੀ ਚੈੱਕ ਕਰ ਥਣਾਂ ਦੀ, ਲੈ ਕਿਆ ਬਾਤ ਆ ਬਈ, ਗਿੱਠ ਗਿੱਠ ਤੇ ਥਣ ਲੱਗਿਆ ਤੇ ਤੋਹਫਾ ਹੀ ਆ ਗਰਮੀਆਂ ਦਾ।
ਹਾਂ, ਗਰਮਾਂ ਤੋਹਫਾ ਹੀ ਹੈ, ਸਹੀ ਗੱਲ।
ਜਿਹੜਾ ਭਰਾ ਲੈ ਗਿਆ ਯਾਦ ਕਰੂਗਾ, ਕਿਉਂ ਗਰਮੀ ਬਿਲਕੁਲ ਨਹੀਂ ਮੰਨਣੀ ਤੇ ਫੈਂਟ ਫੁੱਲ ਆਊਗੀ।
ਗੱਲ ਹੈ।
ਲੈ ਇਧਰੋਂ ਚੈੱਕ ਕਰ ਲਓ ਲੇਵਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਦੁੱਧ ਵਾਲਾ ਪੀਸ ਆ।
22-23 ਕਿਲੋ ਦਾ ਉਹਨਾਂ ਨੇ ਗਾਰੰਟੀ ਵਾਲਾ ਕਿਹਾ ਜੀ, ਸਾਡਾ ਚੋਇਆ ਹੋਇਆ ਥੱਲੇ।
ਬਾਈ ਬਰਾਬਰ ਖੜਾ, ਫੁੱਲ ਕੱਦ, ਹਾਂ, ਪੂਰੀ ਪਲੀ ਵੀ ਆ ਹਨਾ?
ਪੂਰੀ ਡਬਲ ਆ ਬਾਕੀ। ਦੱਸਦੀ ਆਈ ਗਾਂ ਆਪ। ਹਾਂਜੀ ਹਾਂਜੀ।
ਕੋਈ ਲਿੱਸੀ ਨਹੀਂ, ਲਾਮੀ ਨਹੀਂ, ਪੂਰੀ ਪਲੀ ਵੀ ਆ ਬਾਈ।
ਬਾਕੀ ਫਾਰਮ ਹੀ ਵੈੜ ਜੀ ਲੱਗਦੀ ਆ, ਪਰ ਆਪਾਂ ਤਾਂ ਲਈ ਤਾਂ ਘਰੋਂ ਹੀ ਆ ਜੀ।
ਦੁੱਧ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ। ਤੋਰਾ ਇੱਕ ਨੰਬਰ, ਉੱਤੋਂ ਪੱਧਰ ਪੁੱਧਰ, ਰਾਜੀ ਫੁੱਲ ਆ, ਕੋਈ ਲਿੱਸੀ ਨਹੀਂ, ਲਾਮੀ ਨਹੀਂ ਬਾਈ।
ਬਾਕੀ ਫੈਂਡ ਵਾਲਾ ਪਾਊ ਦੁੱਧ ਹੀ।
ਹਾਂ,
ਐ ਨੀ ਕਿ ਚਿੱਟਾ ਪਾਣੀ ਜਿਹਾ ਹੀ ਪਾਈ ਜਾਊ।
ਮੱਝ ਨਾਲ ਦਾ ਦੁੱਧ ਦੇ ਜਮਾ ਮੱਝ ਨਾਲ ਦਾ।
ਹਾਂਜੀ,
ਕੀ ਮੁੱਲ ਆ ਜਾਇਜ਼?
ਮੁੱਲ ਤਾਂ ਇਹਦਾ 75 ਆ ਜੀ, 71,000 ਰੁਪਏ ਦੇ ਦਾਂਗੇ।
75,000 ਰੁਪਿਆ ਮੁੱਲ ਆ, 71,000 ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ ਬਾਈ।
ਹਾਂਜੀ।
ਪਲੀ ਵੀ ਆ, ਵਜਨ ਵਾਲੀ ਆ, ਜਾਤ ਵਾਲੀ ਆ, ਬਰੀਡ ਵਾਲੀ ਆ, ਮੌਸਮ ਦੇ ਹਿਸਾਬ ਨਾਲ ਫੁੱਲ ਕਾਮਯਾਬ ਰਹੂਗੀ, ਫੈਂਟ ਫੁੱਲ ਆਉਣੀ ਆ।
ਹਾਂ, ਪੂਰੀ ਫੈਂਡ ਆਊ ਜੀ।
ਬਾਕੀ ਲੇਵਾ ਦੇਖੋ ਦੁੱਧ ਵਾਲਾ।
ਠੰਡੀ ਠੁੰਡੀ, ਬਾਕੀ ਮੇਨ ਗੱਲ ਐ ਨਹੀਂ ਛੜਾ ਬਾਕੀ ਆ ਸਹੀ ਗੱਲ, ਨਾੜਾਂ ਨੂੜਾਂ ਨੇ ਭਰ ਜਾਣਾ ਲੇਵਾ ਜੀ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਕੁਛ ਨਹੀਂ। ਹਾਂ,
ਲੇਵਾ ਤਾਂ ਹੋਣੀ ਬਹੁਤ ਲਈ ਫਿਰਦੀ ਕਰਮਾਂ ਵਾਲੀ।
ਬਹੁਤ ਲਈ ਫਿਰਦੀ ਆ। ਬਾਕੀ ਢਿੱਲਾਂ ਦੱਸਦੀਆਂ ਨਾ, ਬਣੂ ਬਹੁਤ ਬਾਈ ਲੇਵਾ।
ਸਹੀ ਗੱਲ ਹੈ।
ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਜੀ?
ਇਹ ਦੂਜਾ ਸੂਆ ਜੀ।
ਦਿਨ ਕਿੰਨੇ ਲਊ?
ਇਹ ਲੈ ਜੂ ਹਜੇ, ਇਹ 5-6 ਦਿਨ ਲੈ ਜੂ ਜੀ।
5 ਤੋਂ 6 ਦਿਨ।
ਹਾਂਜੀ।
ਕਿੰਨਾ ਕੁ ਰਿਕਾਰਡ ਆ ਬਈ ਦੁੱਧ ਦਾ?
ਇਹਦਾ ਹੈਗਾ 15 ਕੁ ਲੀਟਰ ਦਾ ਜੀ।
ਓਕੇ ਬਾਈ, ਲੇਵਾ ਬੜਾ ਚੰਗਾ ਹਨਾ?
ਹਾਂ, ਬਹੁਤ ਸੋਹਣਾ ਜੀ।
ਥਣ ਇੱਕ ਨੰਬਰ, ਮੁੱਠੀ ਵਾਲਾ ਥਣ, ਚਵਾਈ ਬਹੁਤ ਚੰਗੀ ਨਿਕਲੂ।
ਥਣ ਬਹੁਤ ਸੋਹਣਾ, ਧਾਰ ਪੋਲੀ।
ਚੋ ਲਿਓ, ਮਸ਼ੀਨ ਨਾਲ ਚੋ ਲਿਓ। ਪਛਾਂ ਤੋਂ ਲੇਵਾ ਦੇਖੋ ਕਮਾਲ ਦਾ, ਬਹੁਤ ਸੋਹਣਾ ਅਡਰ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਡਰੂਗੀ ਕੈਮਰੇ।
ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੋਹਣਾ। ਫੇਸ ਦੀ ਬਿਊਟੀ ਕਮਾਲ ਆ, ਕੱਦ ਬਰੀਡ ਚਮਕ ਚਮਕ ਪੂਰੀ ਆ। ਖੋਲ ਦੇ ਬਾਈ, ਤੋਰ ਦੇ। ਪਛਾਂ ਤੋਂ ਲੇਵਾ ਚੈੱਕ ਕਰ ਲਓ ਲੈ, ਕੱਲੀ ਕੱਚੀ ਕੱਚੀ ਹੋਈ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਵੈੜ ਚੰਗੀ ਆ ਬਾਈ, ਬਾਕੀ ਬਰੀਡ ਇਹ ਵੀ ਸੇਮ ਆ।
ਹਾਂਜੀ, ਕ੍ਰਾਸ ਅੰਗ ਆ ਜੀ ਜਿਹੜੀ ਗੱਲ ਆ।
ਹਾਂ, ਫੈਟ ਬਹੁਤ ਹੋਊਗੀ ਇਹਦੀ ਕਰਮ ਤੋਰਾ ਦੇਖੋ, ਮੁੱਲ ਭਰਾ ਜਾਇਜ਼?
ਸਹੀ ਗੱਲ।
ਮੁੱਲ ਇਹ ਦੇ ਦਾਂਗੇ ਜੀ 56,000 ਰੁਪਏ ਦੀ। ਮੁੱਲ ਤਾਂ 60 ਕਰਦੇ ਆ, ਪਰ ਲੈਣ ਦੇਣ ਵਾਲਾ ਚੱਲ ਛੋਟ ਛੱਪਾ ਕਰ ਦਾਂਗੇ।
56,000 ਦੀ ਬੈੜ। ਠੀਕ ਆ ਬਾਈ, 56,000 ਜਮਾ ਜਾਇਜ਼ ਮੁੱਲ ਆ, ਮਾਣ ਤਾਨ ਕੋਈ ਚੱਕਰ ਨਹੀਂ, ਹੋ ਜਾਊਗਾ।
ਹਾਂਜੀ ਹਾਂਜੀ।
ਬੈੜ ਚੰਗੀ ਆ, ਮੌਸਮ ਦੇ ਹਿਸਾਬ ਨਾਲ ਫੁੱਲ ਕਾਮਯਾਬ ਰਹੂ।
ਹਾਂ, ਕਰਾਓ ਸੰਗ ਜਿਹੜੀ ਗੱਲ ਆ, ਪਾਉਣਗਾ ਦੁੱਧ ਵਧੀਆ ਪੈਣ ਵਾਲਾ ਜੀ।
ਹਾਂ, ਇਹਨੂੰ ਵੀ ਗਰਮੀ ਮੰਨੂ, ਫੈਂਡ ਫੂੰਡ ਫੁੱਲ ਆਊ।
ਗਰਮੀ ਗੁਰਮੀ ਨਾ ਮਾਤਰ ਹੀ ਮੰਨਣੀ ਹੈ।
ਲੇਵਾ ਦੇਖੋ, ਢਿੱਲਾਂ ਦੇਖੋ, ਸਾਰੀਆਂ ਬਲ ਢਿੱਲਾਂ ਕੱਢ ਕੇ ਨਾ ਫੇਰ ਕਰਮ ਵਾਲੀ ਨੇ ਸੂਣਾ ਗਾ। ਠੰਡੀ ਸੀਲ ਆ, ਬਰੀਡ ਇੱਕ ਨੰਬਰ।
ਬਾਕੀ ਮੇਨ ਗੱਲ ਥਾਂ ਥੂਣ ਚੰਗੇ ਆ ਜੀ।
ਹਾਂਜੀ, ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।